ਭਾਈ ਆਪਣਾ ਨਾਮ ਦੱਸੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਬਾਬਾ ਪੰਜਾ ਸਿੰਘ ਸੁਲਤਾਨਵਿੰਡ ਪੰਜ ਹਥਾ ਜੋ ਮਿਸਲ ਬਾਬਾ ਨਿਹੰਗ ਸਿੰਘ ਪੰਜ ਹਥਾ ਚਲਾ ਰਹੇ ਹਾਂ ਸੋ ਅਸੀਂ ਮੀਡੀਆ ਤੇ ਅੱਜ ਹੀ ਹੁਣੇ ਥੋੜੀ ਦੇਰ ਪਹਿਲਾਂ ਇਹ ਵੇਖੀ ਬਾਈਟ ਜਿਹੜੀ ਇਹ ਪਰਿਵਾਰ ਗਰੀਬ ਪਰਿਵਾਰ ਜਿਨ੍ਹਾਂ ਦੇ ਛੱਤ ਵੀ ਜਿਹੜੀ ਬਹੁਤ ਨੀਵੀ ਹੋ ਚੁੱਕੀ ਅੱਧਾ ਕਮਰਾ ਥੱਲੇ ਚਲੇ ਗਿਆ ਜ਼ਮੀਨ 'ਚ ਤੇ ਜਿਹੜਾ ਦੀ ਬੱਚੀ ਦਾ 16 ਤਰੀਕ ਨੂੰ ਆਨੰਦ ਕਾਰਜ ਆ ਤੇ ਬਹੁਤ ਕਮਜ਼ੋਰੀਆ ਘਰ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਕੋਲੋ ਦਿੱਕਤ ਆ ਵਿਆਹ ਸਿਰ ਤੇ ਆ ਗਿਆ ਤੇ ਘਰ ਦੇ ਵਿੱਚ ਕੋਲ ਨਹੀਂ ਪਰ ਭਾਈ ਦਲਜੀਤ ਸਿੰਘ ਜੀ ਜੋ ਸਬ ਇਨਸਪੈਕਟਰ ਤੇ ਉਹਨਾਂ ਦੇ ਨਾਲ ਹੋਰ ਵੀ ਦਾ ਨਹੀਂ ਸੱਜਣ ਵੀਰ ਪਹੁੰਚੇ ਨੇ ਜਿਨ੍ਹਾਂ ਦਾ ਨਾਮ ਹੈ ਨਹੀਂ ਜਾਣਦਾ ਪਰ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਮੱਲੇ ਪੀ ਅੱਗੇ ਲਾ ਕੇ ਇਹ ਸਾਰਾ ਜਿਹੜਾ ਕਾਰਜ ਆ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਇਹ ਜਿਹੜਾ ਕਾਰਜ ਸਤਗੁਰ ਪਾਤਸ਼ਾਹ ਕਿਰਪਾ ਕਰਕੇ ਆਪ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਾ ਲੈਣਗੇ ਅੱਗੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਸ ਦਾਨੀ ਸੱਜਣ ਵੀਰ ਹੋਰ ਵੀ ਸੇਵਾ ਕਰਨੀ ਚਾਹੁੰਦੇ ਨੇ ਇਹਨਾਂ ਦੀ ਜੋ ਆ ਪਿੱਛੇ ਆਪਾਂ ਵੇਖ ਸਕਦੇ ਹਾਂ ਕਮਰਾ ਜਿਹੜਾ ਅੱਧਾ ਜ਼ਮੀਨ ਦੇ ਵਿੱਚ ਆ ਤੇ ਆਪਾਂ ਉਹ ਇਹਨਾਂ ਦੀ ਛੱਤ ਜਿਹੜੀ ਆ ਉਹ ਬਦਲਾ ਦਈਏ ਜਿਹੜੀ ਰੋਟੀ ਆ ਉਹ ਪਾਤਸ਼ਾਹ ਆਪੇ ਇਹਨਾਂ ਦੇ ਕਰਮਾ ਦੀ ਇਹਨਾਂ ਨੂੰ ਦੇਈ ਜਾਣਗੇ ਜਿਹੜੀ ਇਹਨਾਂ ਦੀ ਸ਼ਾਤ ਹੈ ਉਹ ਜਰੂਰ ਬਦਲ ਦੇਣੀ ਚਾਹੀਦੀ ਹੈ। ਵਿਆਹ ਧੀ ਦੇ ਵਿਆਹ ਵਾਸਤੇ ਜਿਨ੍ਹਾਂ ਨੇ ਸੇਵਾ ਭੇਜੀ ਉਹਨਾਂ ਦਾ ਧੰਨਵਾਦ ਵੀ ਕਰਨਾ। ਬਿਲਕੁਲ ਜੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਖਾਸ ਕਰਕੇ ਭਾਈ ਦਿਲਜੀਤ ਜੀ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਇਹ ਇੱਕ ਇੱਥੇ ਹੀ ਨਹੀਂ ਇਹਨਾਂ ਦੇ ਕੋਲ ਹੋਰ ਵੀ ਜਿੱਥੇ ਵੀ ਇਹਨਾਂ ਦੇ ਕੋਲ ਕੋਈ ਖਬਰ ਪਹੁੰਚਦੀ ਹੈ ਜਿੰਨੇ ਵੀ ਇਹ ਲੋੜਵੰਦਾਂ ਦੀ ਮਤ ਕਰਦੇ ਨੇ ਬਹੁਤ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆਜ ਮੈਂ ਵੇਖਦਾ ਹਾਂ ਵੀ ਪੰਜਾਬ ਪੁਲਿਸ ਦੇ ਇਹੋ ਜਿਹੇ ਬਹੁਤ ਘੱਟ ਜਿਹੜੇ ਮੁਲਾਜ਼ਮ ਨੇ ਜਿਹੜੇ ਲੋਕਾਈ ਦੀ ਸੇਵਾ ਕਰਦੇ ਨੇ ਜਿਹਨੇ ਨਹੀਂ ਤੇ ਬਹੁਤ ਆ ਤੇ ਇਹੋ ਜਿਹੇ ਵੀ ਨਾਕਿਆ ਤੇ ਵੇਨਾ ਵਾ ਜਿਹੜੇ 20-20 ਰੁਪਏ ਵੀ ਲੋਕਾਂ ਕੋ ਕੱਢ ਲੈਂਦੇ ਨੇ ਤੇ ਪਰ ਇਹ ਮੈਂ ਇਹਨਾਂ ਦਾ ਤੁਨਹਾਦ ਕਰਦਾ ਵਾਂ ਕਿ ਇਹ ਆਪਣੇ ਕੋਲੋਂ ਆਪਣੇ ਦਸਵੰਧ ਕੱਢ ਕੇ ਤੇ ਲੋਕਾਂ ਦੀ ਜਿਹੜੀ ਗਰੀਬ ਗੁਬਦਿਆਂ ਦੀ ਸੇਵਾ ਕਰਦੇ ਨੇ ਤੇ ਮੈਂ ਸਾਰੇ ਹੀ ਪੰਜਾਬ ਪੁਲਿਸ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇਹ ਭਾਈ ਦਲਜੀਤ ਵਰਗੀ ਆਪਾਂ ਆਪਣੀ ਛਾਪ ਬਣਾਈਏ ਜਿਹੜੀ ਸਾਡੀ ਛਾਪ ਗਲਤ ਬਣ ਚੁੱਕੀ ਆ ਉਹਨੂੰ ਆਪਾਂ ਖਤਮ ਕਰੀਏ ਜੀ ਹਾਂਜੀ ਭੈਣ ਜੀ ਨਾਮ ਦੱਸੋ ਆਪਣਾ ਹਾਂਜੀ ਮੇਰਾ ਨਾਮ ਕਲਮੰਤ ਕੋਹੜਾ ਬੋਲ ਚੈਨਲ ਦੇਖੇ ਸਾਹਮਣੇ ਭੈਣ ਜੀ ਧੀ ਦਾ ਵਿਆਹ ਸੀ ਕੱਲ ਉਦਾਸੀ ਸੀ ਅੱਜ ਪੰਜਾਬ ਪੁਲਿਸ ਦੇ ਜਵਾਨ ਇੱਥੇ ਪਹੁੰਚੇ ਨੇ ਹਾਂਜੀ ਦੱਸੋ ਹਾਂਜੀ ਕੱਲ ਨਾ ਕੋਈ ਸਾਡੇ ਵਿਆਹ ਦੀ ਤਿਆਰੀ ਨਹੀਂ ਸੀ ਸਾਡੇ ਘਰੇ ਅਸੀਂ ਸੋਚਦੇ ਆਂ ਵੀ ਚਲੋ ਕਿ ਤਰ੍ਹਾਂ ਵੀ ਕਰਨਾ ਆ ਕਿੱਦਾਂ ਨਹੀਂ ਕਰਨਾ ਤੇ ਤੁਸੀਂ ਕੱਲ ਸਾਡੇ ਘਰੇ ਆ ਕੇ ਗਏ ਹੋ ਵੀ ਚਲੋ ਬੇਟੀ ਨੇ ਤੁਸੀਂ ਵਧੀਆ ਵਿਆਹ ਹੋਣਾ ਵੇਖੀ ਤੁਹਾਡੀ ਬੇਟੀ ਦਾ ਪੇਚਾ ਲੈ ਪਹਿਨ ਦਾ ਵਧੀਆ ਵਿਆਹ ਹੋਣਾ ਤਾਂ ਪਹਿਨ ਟੈਨਸ਼ਨ ਨਾ ਲੈ ਤੇ ਉਹ ਹੋਇ ਤੋ ਤੂੰ ਹੀ ਗੱਲ ਕਰ ਕੇ ਗਏ ਤੇ ਚਲੋ ਮੇਰਾ ਵੀਰ ਆਜਾ ਆਇਆ ਅੱਡੇ ਘਰੇ ਪੁਲਸ ਵਾਲਾ ਮੇਰਾ ਵੀਰ ਪੰਜਾਬੀ ਵੀਰ ਜਲਜੀਤ ਸਿੰਘ ਆ ਤੇ ਮੈਂ ਉਹਦਾ ਧੰਨਵਾਦ ਕਰਦੀ ਆ ਵੀ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੇਰਾ ਵੀਰ ਬਣ ਕੇ ਅੱਗੇ ਆਇਆ ਵਾ ਰਿਸ਼ਤੇਦਾਰ ਭੈਣ ਭਰਾ ਨਹੀਂ ਕੋਈ ਨਹੀਂ ਭੈਣ ਭਰਾ ਕੋਈ ਨਹੀਂ ਪਹੁੰਚਿਆ ਭੈਣ ਭਰਾ ਮੰਨੇ ਵੀ ਸਾਡਾ ਛੜਦਾ ਵੀ ਆ ਵੀ ਨਹੀਂ ਆਈ ਨੇ ਜੋਗ ਨਹੀਂ ਆਗੇ ਇਹ ਅੱਜ ਪੰਜਾਬ ਪੁਲਿਸ ਦਾ ਵੀਰ ਬਣਿਆ ਤੁਹਾਡਾ ਭਰਾ ਬਣਿਆ ਤੇਰਾ ਮਾਮਾ ਬਣਿਆ ਤੇਰਾ ਮਾਮਾ ਬਣਿਆ ਹਾਂਜੀ ਪੰਜਾਬ ਪੁਲਿਸ ਦਾ ਹੁਣ ਲੋੜਾਂ ਜਿਹੜੀਆਂ ਜ਼ਰੂਰਤਾਂ ਸੀ ਰੀਤੀ ਰਿਵਾਇਤ ਜਿਹੜੀਆਂ ਉਹ ਪੂਰੀਆਂ ਹੋ ਰਹੀਆਂ ਨੇ ਹਾਂਜੀ ਪੂਰੀਆਂ ਹੋ ਰਹੀਆਂ ਨੇ ਕੀ ਅਪੀ ਕੀ ਧੰਨਵਾਦ ਕਰਦੇ ਹੋ ਤੁਸੀਂ ਜਿਨ੍ਹਾਂ ਨੇ ਸੇਵਾ ਭੇਜੀ ਹਾਂਜੀ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਜਿਨ੍ਹਾਂ ਸੇਵਾ ਭੇਜੀ ਹੈ ਹਾਂਜੀ ਵੀਰ ਜੀ ਆਪਣਾ ਨਾਮ ਦੱਸੋ ਸੰਤੋਸ਼ ਸਿੰਘ ਕੀ ਕੰਮ ਕਰਦੇ ਹੋ ਸਤਰਾਪਾ ਲਗਾ ਪਰਿਵਾਰ ਵਾਲੇ ਤੁਹਾਨੂੰ ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ 10 ਵਜੇ ਦੇਰਾ ਕੇਸਾ ਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਜੀ ਤੇ ਜਿੰਨੇ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਤੇ ਉਹਨਾਂ ਨੂੰ ਲੋੜ ਹੈਗੀ ਹੈ ਤਾਂ ਇਹ ਕਿ ਕੋਈ ਗੱਲ ਨਹੀਂ ਗਈ ਜਦੋਂ ਜਿੱਥੇ ਕਹਿੰਦੇ ਸੀ ਤਿਆਰ ਹੋ ਜਾਂਦੇ ਸਾਨੂੰ ਕੋਈ ਦਿੱਕਤ ਨਹੀਂ ਗਈ ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ ਧੀ ਦਾ ਵਿਆਹ ਹੈ ਜੀ ਕਿਵੇਂ ਦੇਖਦੇ ਹੋ ਰਿਸ਼ਤੇਦਾਰ ਭਾਂ ਭਰਾ ਨਹੀਂ ਪਹੁੰਚੇ ਪਰ ਤੁਸੀਂ ਪਹੁੰਚੋ ਰਹੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ ਵੱਡੇ ਪੈਸਾ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨ ਕੀ ਅੱਜ ਹੋਈ ਹੈ ਹਮੇਸ਼ਾ ਹੀ ਇਸ ਤਰ੍ਹਾਂ ਦੇ দান-ਪੋਣ ਕਰਦੇ ਬਿਲਕੁਲ ਬਿਲ ਇੱਥੇ ਮੈਂ ਦੇਖ ਰਿਹਾ ਪਰਿਵਾਰ ਦੇ ਉਦਾਸੀ ਸੀ ਚਿਹਰੇ ਤੇ ਅੱਜ ਜਿਹੜੀ ਹੈ ਚਿਹਰੇ ਸਹੀ ਨਹੀਂ ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ ਕੋਈ ਗੱਲ ਨਹੀਂ ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤੇ ਸਾਰੀ ਦੁਨੀਆ ਤੇ ਰਿਸ਼ਤੇਦਾਰੀ ਆਪਣੀ ਫੈਮਲੀ ਆ ਇਹੋ ਜੀ ਕੋਈ ਦਿੱਕਤ ਨਹੀਂ ਕਿ ਲੱਗਦਾ ਨਹੀਂ ਕਿ ਜਿਹਦਾ ਕੋਈ ਨਹੀਂ ਆ ਉਹਦਾ ਰੱਬ ਆ ਬਿਲਕੁਲ ਹੈਗਾ ਜੀ ਬਿਲਕੁਲ ਹੈਗਾ ਸਾਰ ਰੱਬ ਹੈਗਾ ਹੀ ਆ ਇਦਾਂ ਦਾ ਰੱਬ ਨੇ ਤੱਕ ਅੱਲਾ ਕਿ ਇਹਨੂੰ ਛੱਡਿਆ ਹੀ ਨਹੀਂਗਾ ਇਹ ਗੁਲਜੀਪਾ ਜੀ ਵੀ ਪਹੁੰਚੇ ਨੇ ਮਦਦ ਵਾਸਤੇ ਕੀ ਗੱਲ ਇਹ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਹਗਾ ਜੀ ਹਾਂ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਹਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ੍ਹਾਂ ਇਹ ਹੋਰ ਵੀ ਜੇਸੇ ਲੋੜਵੰਦ ਪਰਿਵਾਰ ਨੂੰ ਲੋੜ ਹੋਵੇ ਜਰੂਰ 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 ਜਸ ਲਾਇਕ ਹੋਵਾਂਗੇ ਜਰੂਰ ਸੇਵਾ ਕਰਾਂਗੇ ਜੀ ਪ੍ਰੋਗਰਾਮ ਬਾਰੇ ਦੱਸੋ ਮੈਂ ਜੀ ਸਬ ਇੰਸਪੈਕਟਰ ਦਰਜੀਤ ਸਿੰਘ ਟ੍ਰੈਫਿਕ ਐਜੂਕੇਸ਼ਨ ਸੈੱਲ ਦਾ ਮਸਦ ਆ ਪਿਛਲੇ ਦੋ ਜਿਹੜੀ ਇੱਕ ਮੀਡੀਆ ਤੇ ਜਿਹੜੀ ਖਬਰ ਨਸ਼ਰ ਹੋਈ ਸੀ ਕਿ ਕਿ ਇੱਕ ਬੱਚੇ ਆ ਜਿਹਦੇ ਇੱਕ ਆਨੰਦ ਕਾਲਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਤੇ ਦਾਜਕੇ ਨਹੀਂ ਆ ਸਕੇ ਉਸ ਅਸੀਂ ਪੋਸਟਰ ਨੂੰ ਵੇਖਦੇ ਹੋਏ ਅਸੀਂ ਅੱਜ ਇਥੇ ਸਪਿੰਡ ਸਲਤਾਨਪੁਰ ਦੇ ਕਿ ਪਹੁੰਚੇ ਆ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਆ ਕੇ ਬਹੁਤ ਹੀ ਬੱਤਰ ਨੇ ਉਹਨਾਂ ਦਾ ਮਕਾਨ ਜਿਹੜਾ ਵਾ 6-7 ਫੁੱਟ ਨੀਵਾ ਔਰ ਜਦੋਂ ਬਰਸਾਤਾ ਹੁੰਦੀ ਆ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹਦਾ ਸੌਵੇਂ ਹੀ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਜਿਹੜੀ ਚ ਹੁੰਦੀ ਆ ਗੁਲਜੀਤ ਭਾਜੀ ਇਸ ਪਰਿਵਾਰ ਦੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਹ ਨਹੀਂ ਖੜੀ ਪਰ ਤੁਸੀਂ ਭੈਣ ਦੀ ਧੀ ਦੇ ਮਾਮਾ ਜੀ ਦੇ ਰੂਪੇ ਵਿੱਚ ਪਹੁੰਚੇ ਹੋ ਕਿਵੇਂ ਲੱਗਿਆ ਅ ਇਸ ਪ੍ਰਮਾਤਮਾ ਹੀ ਸੇਵਾ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਪਿਆਂ ਦੀ ਸੇਵਾ ਜਿਹੜੀ ਉਹ ਸਾਰੀ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾ ਸੰਸਕਾਰ ਨਹੀਂ ਹੋ ਸਕਦਾ ਜੀ ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਰਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ ਇਹ ਬਹੁਤ ਭਾਗਾ ਵਾਲੇ ਬੰਦੇ ਨੂੰ ਮਿਲਦੀ ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ ਲੱਖ ਲੱਖ ਸ਼ੁਕਰਾਨਾ ਜਿਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ ਤੇ ਇਹੋ ਜੀਆਂ ਸਮਾਵਾਂ ਮੈਂ ਇਸੇ ਤਰ੍ਹਾਂ ਕਰਦਾ ਰਹਾਂ ਤੇ ਪਰਮਾਤਮਾ ਸੇਵਾ ਦਿੰਦਾ ਦੇਵੇ ਤੇ ਅਸੀਂ ਇਹਨਾਂ ਲੋਕਾਂ ਨਾਲ ਲੋਕਾਂ ਨਾਲ ਅਸੀਂ ਮੋੜੇ ਦਾ ਮੋੜਾ ਜੋੜ ਕੇ ਇਹੋ ਜਿਹੇ ਕੰਮ ਜਿਹੜੇ ਆਨੰਦ ਕਾਲਜ ਆ ਉਹਨਾਂ ਨੂੰ ਨਿਪਟਾ ਚੜ ਸਕੀਏ ਹੋਰ ਵੀ ਯਕੀਨੀਲੀ ਜਲੂੜ ਹੋਊਗੀ ਦਾ ਪਰਵਾਹ ਨਹੀਂ ਹਾਂ ਜਰੂਰ ਜੀ ਆਪਾਂ ਜਦੋਂ ਵੀ ਕਿਸੇ ਇਹਨਾਂ ਨੂੰ ਵੀ ਇਹਨਾਂ ਦਾ ਆਨੰਦ ਕਾਲਜ ਹੋ ਜਾਂਦੇ ਆ ਜੇ ਕੋਈ ਹੋਰ ਵੀ ਜ਼ਰੂਰਤ ਪੈਂਦੀ ਆ ਤੇ ਮੈਂ ਜ਼ਰੂਰਤਾਂ ਦਾ ਖੜੇ ਹੋਵਾਂਗੇ ਸਾਡੀ ਟੀਮ ਜਿਹੜੀ ਆ ਉਹ ਅਸੀਂ ਇੱਥੇ ਜਾ ਕੇ ਖੜੇ ਹੋਇਆ ਕਰਾਂਗੇ ਜਲਦੀਪ ਭਾਜੀ ਪਹਿਲਾਂ ਪਰਿਵਾਰ ਦੇ ਉਹ ਦੱਸ ਸੀ ਜਿਹੜੇ ਦੇ ਉੱਪਰ ਤੁਸੀਂ ਪਹੁੰਚੇ ਦਾ ਕਿਸ ਤਰ੍ਹਾਂ ਨਮਾਉਂਦਾ ਹੈ ਇਹਦੇ ਵਿੱਚ ਵੀ ਜੀ ਤੁਸੀਂ ਤੁਸੀਂ ਮੀਡੀਆ ਵਿੱਚ ਵੇਖ ਲੈਣਾ ਜਿਹੜੀ ਆ ਵੀਡੀਓ ਵਿੱਚ ਕਿਉ ਬੱਚੀ ਦੇ ਚਿਹਰੇ ਦੀ ਮਸਕਰਾਹਟ ਜਿਹੜੀ ਆ ਉਹ ਸਾਡੀ ਦੁਕਾਨ ਵੀ ਦੂਰ ਹੋ ਗਈ ਆ ਸਾਨੂੰ ਆਇਆ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ ਨਾ ਕੋ ਟੈਂਟ ਸੀਗਾ ਨਾ ਕੋ ਸਮਾਨ ਸੀਗਾ ਨਾ ਕੋ ਘਰ ਵਿੱਚ ਕੋ ਆਇਆ ਗਿਆ ਸੀ ਤੇ ਅੱਜ ਪਤ ਲੱਗਦਾ ਵੀ ਇਹ ਵਿਆਹ ਕੇ ਵਿਆਹ ਆ ਘਰ ਆ ਔਰ ਬੇਟੀ ਦੇ ਚਿਹਰੇ ਤੇ ਖਾਸ ਕਰਕੇ ਵੱਡੀ ਮੁਸਕਰਾਹਟ ਹੈ ਤੁਸੀਂ ਜਦੋਂ ਕੰਕੀ ਦਾ ਤੇਲ ਚੋਇਆ ਜਾਂਦਾ ਤੁਹਾਡਾ ਸੁਆਗਤ ਹੁੰਦਾ ਕਿਉਂ ਹੈ ਤੇਲ ਜਿਹੜਾ ਚੋਇਆ ਜਾਂਦਾ ਬਹੁਤ ਵੱਡੀ ਹਿੰਦੁਸਤਾਨ ਦੀ ਪਰੰਪਰਾ ਆ ਉਹ ਕਿਸੇ ਦੇ ਅੰਦਰ ਆਧ ਸਰਕਾਰ ਵਿੱਚ ਉਹ ਤੇਲ ਚੋਇਆ ਜਾਂਦਾ ਆਧ ਸਰਕਾਰ ਉਸ ਉਸ ਇਨਸਾਨ ਦਾ ਹੁੰਦਾ ਜਾਂ ਦੇਵ ਦੇਵਤਿਆਂ ਨੂੰ ਲੋਕੀ ਕਰਦੇ ਆ ਜਾਂ ਬਹੁਤ ਵੱਡੇ ਅਹਿਮੀਅਤ ਹੋਵੇ ਜਾਂ ਸ਼ਖਸੀਅਤ ਹੋਵੇ ਉਹਨਾਂ ਦਿੰਦੇ ਆ ਲੇਕਿਨ ਮੈਂ ਇਸ ਸ਼ਖਸੀਅਤ ਦੇ ਕਾਬਿਲ ਨਹੀਂ ਰਹਾਗਾ ਫਿਰ ਵੀ ਇਹਨਾਂ ਜਿਹੜਾ ਤੇਲ ਚੋਇਆ ਮੈਂ ਬਹੁਤ ਪਾ ਗਵਣਾ ਸਾਹਿਬ ਦਾ ਕਿ ਪ੍ਰਮਾਤਮਾ ਨੇ ਮੈਨੂੰ ਇਹੋ ਜੇ ਮੌਕੇ ਤੇ ਮੈਨੂੰ ਇਹੋ ਜਾਂ ਨਮਾਣਾ ਬਣਾ ਕੇ ਭੇਜਿਆ ਜਿਨ੍ਹਾਂ ਦੇ ਮੈਨੂੰ ਇੰਨਾ ਆਦਰ ਤੇ ਸਤਿਕਾਰ ਦਿੱਤਾ। ਜਿਹਨਾਂ ਪਰਿਵਾਰਾਂ ਨੇ ਮਦਦ ਕੀਤੀ ਆਗੇ ਆ ਕੇ ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ? ਆ ਬਹੁਤ ਬਹੁਤ ਸਾਰੇ ਦਾਨੀ ਸੱਜਣ ਨੇ ਜਿਹੜੇ ਅੱਜ ਸਾਡੇ ਨਾਲ ਮਿਲ ਕੇ ਇਸ ਪਰਿਵਾਰ ਤੱਕ ਜਿਹੜੇ ਹੱਥ ਆ ਉਹ ਪਹੁੰਚੇ ਨੇ ਔਰ ਇਹਨਾਂ ਦੀ ਮਹੱਤਵ ਵੀ ਕੀਤੀ ਆ ਇੱਥੋਂ ਤੱਕ ਵੀ ਕਈਆਂ ਨੇ ਪੈਸੇ ਵੀ ਬੁੱਕ ਕਰਾਤਾ ਔਰ ਰੋਟੀ ਪਾਣੀ ਦਾ ਪ੍ਰਬੰਧ ਜੋ ਵੀ ਆ ਜਿਹੜੀ ਦਾਨੀ ਸਾਜਣ ਬਾਕੀ ਇਹ ਵੀਡੀਓ ਨੂੰ ਦੇਖ ਰਹੇ ਨੇ ਉਹ ਜਿਹੜੇ ਇਹਨਾਂ ਦੇ ਘਰ ਤੱਕ ਅਪਰੋਚ ਕਰਕੇ ਜੇ 16 ਤਰੀਕ ਨੂੰ ਮੈਰਿਜ ਹੈ 16 ਤਰੀਕ ਦੇ ਤੱਕ ਜੇ ਇਹ ਇਹਨਾਂ ਦੇ ਘਰ ਜਿਆ ਨਾਲ ਲਾਪਤਾ ਕਰਕੇ ਪਿੰਡ ਸੁਲਤਾਨਵਡ ਅਮਰਸਾਦ ਵਿਖੇ ਇਹ ਪਹੁੰਚ ਕੇ ਇਹਨਾਂ ਨਾਲ ਅਪਰੋਚ ਕਰ ਸਕਦੇ ਆ ਤੇ ਅਸੀਂ ਕਿਸੇ ਨੂੰ ਆਪਣਾ ਨਾਮ ਹੀ account ਨੰਬਰ ਦਿੰਦੇ ਆ ਨਾ ਅਸੀਂ ਕਿਸੇ ਨੂੰ ਕੋਈ ਇਹੋ ਜਿਹਾ WhatsApp ਨੰਬਰ ਜਾਂ ਕੋਈ Google Pay ਦਿੰਦੇ ਆ ਕਿ ਜਿਹਦੇ ਨਾਲ ਕੋਈ ਕੋਈ ਮਿਸਯੂਜ਼ ਕਰ ਸਕੇ ਇਸ ਪਤਵਾਰ ਨਾਲ ਸਿੱਧਾ رابطہ ਕਰਕੇ ਉਹਨਾਂ ਦੀ ਹੈਲਪ ਸਿੱਧਾ ਕਰ ਸਕਦਾ ਜੀ ਠੀਕ ਹੈ